ਹੁਣ ਫਸੇ ਹੋਣੇ ਆ ਨਾ, ਤਾਂ ਮੇਰਾ ਚੇਤਾ ਆ ਗਿਆ ਵਾ। ਕੋਈ ਗੱਲ ਨਹੀਂ, ਆਓ ਤੁਸੀਂ, ਤੁਹਾਡੀ ਬੇਇੱਜ਼ਤੀ ਕਰਨੀ ਆਇਆ ਮੈਂ ਇੱਥੇ।
ਸਾਡਾ ਇਰਾਦਾ ਇਹ ਬਣ ਡਿਆ ਸੀ, ਸੰਦੀਪ ਦਾ ਨਾ ਸਾਰਾ ਸਮਾਨ ਅਸੀਂ ਪੈਕ ਕੀਤਾ ਵਾ, ਤੂੰ ਸੰਦੀਪ ਨੂੰ ਨਾਲ ਲੈ ਜਾ ਆਪਣੇ।
ਅੱਛਾ, ਬੜੇ ਸਿਆਣੇ ਹੋ, ਆਪਣੇ ਗਲ ਚੋਂ ਫਾਹ ਲਾਹ ਕੇ ਨਾ ਤੇ ਮੇਰੇ ਗਲ ਪਾ ਦਿਓ।
ਗੱਲ ਕਹਿੰਦੇ ਸੀ ਵੀ ਜਦੋਂ ਕਿਤੇ ਰੁਪਿੰਦਰ ਵਿਚਾਰੀ ਦੀ ਜਾਨ ਨਿਕਲੀ ਹੋਊਗੀ ਤੇ ਕੀ ਸੋਚਦੀ ਹੋਊਗੀ ਆਪਣੇ ਮਨ 'ਚ। ਮੈਨੂੰ ਤੇ ਆਪ ਸਮਝ ਨਹੀਂ ਆਉਂਦੀ ਵੀ ਮੈਂ ਉਹਨਾਂ ਨੂੰ ਕੀ ਕਹਾਂ।
ਚੱਲ ਕੋਈ ਗੱਲ ਨਹੀਂ।
ਜੋਬਨ, ਲੱਗੀ ਫਿਰ ਗੱਲ ਕੋਈ ਪਤਾ?
ਨਹੀਂ ਭਾਜੀ, ਪਤਾ ਨਹੀਂ ਲੱਗਾ ਕੱਖ ਵੀ।
ਸਤਿ ਸ਼੍ਰੀ ਅਕਾਲ।
ਆ ਲਓ ਪਾਣੀ ਲਓ।
ਚਲੋ ਕੋਈ ਨਹੀਂ।
ਪਤਾ ਨਹੀਂ ਗਾ ਲੱਗਾ ਕੱਖ ਵੀ, ਪਰ ਇਹ ਆ ਵੀ ਪੋਸਟਮਾਰਟਮ ਦੀ ਰਿਪੋਰਟ ਆ ਜਾਣੀ ਹੈ ਛੇਤੀ। ਕੱਲ ਚੌਥਾ ਵਾ, ਕੱਲ ਜਾਣਾ ਵਾ ਜੇ।
ਹਾਂ, ਠੀਕ ਆ।
ਹੁਣ ਵੇਖਾਂਗੇ ਜਾ ਕੇ ਉੱਥੇ ਗੱਲਬਾਤ ਕਰਾਂਗੇ।
ਠੀਕ।
ਮੇਰਾ ਤਾਂ ਜੀ ਚਾਰ ਲੈ ਕੇ ਜਾਵਾਂ ਨਾਲ, ਵਿਚੋਲਿਆਂ ਨੂੰ ਵੀ ਨਾਲ ਲੈ ਕੇ ਜਾਊਂਗਾ ਤੇ ਹੋਰ ਵੀ ਜੀ ਖੜੂੰਗਾ।
ਹੂੰ ਹੂੰ।
ਉਦੋਂ ਦੇ ਰੌਲੇ ਗੌਲੇ 'ਚ ਕੋਈ ਗੱਲ ਹੋਈ ਨਹੀਂ ਸਾਡੇ ਕੋਲ। ਇੱਕ ਚੀਜ਼ ਦਾ ਨਾ ਬੜੀ ਟੈਨਸ਼ਨ ਜੀ ਆਉਂਦੀ ਦਿਮਾਗ 'ਚ।
ਕੀ ਗੱਲ ਹੋ ਗਈ?
ਮੈਂ ਨਾ ਸੋਚਣ ਡਿਆ ਵੀ ਮੇਰੇ ਨਾਲ ਕਿਸੇ ਦਿਨ ਏਜੰਸੀ ਚੱਲੋ ਹਾਂ।
ਕੀ ਕਰਨਾ ਉੱਥੇ?
ਗੱਡੀ ਜਿਹੜੀ ਲਿਆਂਦੀ ਆ ਤੇ ਹੁਣ ਗੱਡੀ ਦਾ ਤਾਂ ਕੋਈ ਕੰਮ ਨਹੀਂਗਾ, ਤੇ ਮੇਰਾ ਇਰਾਦਾ ਵੀ ਉਹਨਾਂ ਨਾਲ ਗੱਲ ਕਰਕੇ ਨਾ ਤੇ ਗੱਡੀ ਅਸੀਂ ਉਹਨਾਂ ਨੂੰ ਵਾਪਸ ਦੇ ਦਿੰਦੇ ਹਾਂ।
ਹੂੰ। ਨਹੀਂ, ਵਾਪਸ ਕਿਉਂ ਦੇਣੀ ਗੱਡੀ?
ਹਾਂ, ਕਿਉਂ ਹੁਣ ਇੰਨਾ ਪੈਸਾ ਵਾ ਤੇ ਪੈਸਾ ਕਿੱਦਾਂ ਮੋੜਨਾ ਉਹਨਾਂ ਦਾ ਸਾਰਾ?
ਗੱਡੀ ਤੂੰ ਮੈਨੂੰ ਦੇ ਦੇ ਆ।
ਤੁਸੀਂ ਰੱਖ ਲਓ, ਵੇਖ ਲਓ, ਤੁਹਾਡੀ ਮਰਜ਼ੀ ਆ ਫਿਰ।
ਨਹੀਂ, ਕੋਈ ਨਹੀਂ, ਮੈਂ ਵੀ ਉੱਦਾਂ ਸੋਚਣ ਡਿਆ ਗੱਡੀ ਲੈਣ ਨੂੰ। ਤੇ ਤੂੰ ਗੱਡੀ ਮੈਨੂੰ ਦੇ ਦੇ, ਮੈਂ ਰੱਖ ਲੈਣਾ ਜੋ ਵੀ ਤੇਰਾ ਹੈਗਾ, ਜਿੰਨੇ ਦੀ ਆਈ ਆ। ਜਿਹੜਾ ਲੋਨ ਲੂਨ ਦਾ ਕੇਸ ਆ ਸਾਰਾ ਕੁਝ ਮੈਂ ਅੱਗੇ ਕਰ ਲੈਣਾ ਵਾ, ਤਾਂ ਆਪਣੇ ਪੈਸੇ ਲੈ ਲਾ ਮੇਰੇ ਕੋਲ ਸਾਰੇ ਜਿੰਨੇ ਬਣਦੇ ਤੇਰੇ।
ਮੈਂ ਤੇ ਡਰਦਾ ਗੱਲ ਨਹੀਂ ਭਾਜੀ ਕਿਸੇ ਨਾਲ ਕਰਨ ਡਿਆ। ਮੈਂ ਕਿਹਾ ਵੀ ਲੋਕਾਂ ਨੇ ਕਹਿਣਾ ਵੀ ਕੁੜੀ ਵਾਸਤੇ ਗੱਡੀ ਲਈ ਤੇ ਕੁੜੀ ਨਾਲ ਇੰਨਾ ਮਾੜਾ ਕੰਮ ਹੋ ਗਿਆ, ਤੇ ਕੀ ਪਤਾ ਕਿੱਦਾਂ ਦਾ ਲੋਹਾ ਕਿੱਦਾਂ ਦਾ ਨਹੀਂ।
ਉਹ ਨਹੀਂ ਨਹੀਂ, ਇਹ ਤੇ ਐਵੇਂ ਜਾਣ ਕੇ ਵਿਚਾਰ ਬਣੇ ਲੋਕਾਂ ਦੇ, ਉਹਨੂੰ ਲੋਹੇ ਨੂੰ ਕੀ ਹੋਣਾ।
ਜੇ ਤੁਸੀਂ ਰੱਖ ਲਓ ਨਾ ਤੇ ਫੇਰ ਤੇ ਬੜਾ ਵਧੀਆ ਮੇਰਾ ਸੂਤ ਆ ਜੇ ਕੰਮ।
ਨਹੀਂ, ਕੋਈ ਨਹੀਂ, ਰੱਖ ਲੈਨੇ ਆ। ਤੇ ਕਰ ਲਾ ਉੱਥੇ ਪਤਾ ਪੁਤਾ ਜੋ ਵੀ ਲਾਉਣਾ, ਜੇ ਕੋਈ ਵਿਆਜ ਵੱਧ ਪੈਂਦਾ ਵਾ ਉਹ ਫਿਰ ਤੂੰ ਦੇ ਦੀ, ਬਾਕੀ ਜਿੰਨੇ ਦੀ ਗੱਡੀ ਆਈ ਉਹਨੇ ਦੀ ਮੈਂ ਰੱਖ ਲੈਣਾ।
ਠੀਕ ਹੈ, ਚਲੋ ਇੱਦਾਂ ਕਰ ਲੈਂਦੇ ਹਾਂ, ਮੈਂ ਉਹਨਾਂ ਨਾਲ ਗੱਲ ਕਰਕੇ ਨਾ ਤੇ ਫਿਰ ਤੁਹਾਨੂੰ ਸਾਰਾ ਦੱਸ ਦੂੰਗਾ, ਤੇ ਫਿਰ ਤੁਸੀਂ ਰੱਖ ਲਿਓ, ਸਭ ਤੋਂ ਵਧੀਆ ਹੋ ਜਾਏਗਾ, ਮੇਰੇ ਤੇ ਟੈਨਸ਼ਨ ਲੱਥ ਗਈ ਸਾਰੀ ਫਿਰ।
ਨਹੀਂ ਨਹੀਂ, ਕੋਈ ਨਹੀਂ, ਤਾਂ ਕਰ ਲਾ ਗੱਲ ਤੂੰ, ਜਿੱਦਾਂ ਤੇਰੇ ਚੰਗਾ ਲੱਗਦਾ ਉੱਦਾਂ ਕਰ ਲਈ।
ਇਹਦਾ ਹਾਲ ਤੇ ਨਾ ਹੁਣ ਇੱਕੋ ਹੀ ਆ, ਦਲਜੀਤ ਦਾ ਤਰਲਾ ਮਾਰਨਾ ਪੈਣਾ ਵਾ। ਇਦਾਂ ਕਰਦੀ ਆ, ਦਲਜੀਤ ਨੂੰ ਫੋਨ ਕਰ ਲੈਂਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ। ਹਾਂ, ਠੀਕ ਠਾਕ, ਤੂੰ ਸੁਣਾ। ਮੇਰੀ ਗੱਲ ਸੁਣ ਪੁੱਤ, ਅਸੀਂ ਤੇ ਨਾ ਆਉਣਾ ਸੀ ਤੇਰੇ ਕੋਲ, ਤੇ ਦੱਸ ਕਿੱਦਣ ਤੇਰਾ ਟਾਈਮ ਆ, ਕਿੱਦਣ ਆਈਏ? ਨਹੀਂ ਨਹੀਂ, ਉੱਦਾਂ ਹੀ ਕੰਮ ਸੀ ਥੋੜ੍ਹਾ ਜਿਹਾ। ਹਾਂ, ਉਹ ਨਹੀਂ ਨਹੀਂ, ਡਰਨ ਵਾਲੀ ਨਹੀਂ ਕੋਈ ਵੀ ਗੱਲ। ਹੁਣ ਧੀਆਂ ਪੁੱਤਾਂ ਨਾਲ ਸਲਾਹ ਕਰੀਦੀ ਆ, ਕੋਈ ਕੰਮ ਹੋਵੇ ਤੇ ਸਲਾਹ ਜੀ ਕਰਨੀ ਸੀ ਤੇਰੇ ਨਾਲ। ਅੱਛਾ, ਬੁੱਧਵਾਰ? ਕੋਈ ਗੱਲ ਨਹੀਂ, ਬੁੱਧਵਾਰ ਆ ਜਾਂਗੇ। ਹਾਂ, ਚੰਗਾ ਪੁੱਤ।
ਚੱਲ ਕਹਿਣ ਤੇ ਡਿਆ ਵਾ ਵੀ ਬੁੱਧਵਾਰ ਆ ਜਾਇਓ। ਬੁੱਧਵਾਰ ਜਾ ਕੇ ਨਾ ਤੇ ਸੰਦੀਪ ਨੂੰ ਛੱਡ ਆਉਂਦੇ ਆ, ਨਾਲ ਹੀ ਲੈ ਜਾਂਗੇ। ਜੇ ਇਹਨੂੰ ਕਿਹਾ ਨਾ ਆਣ ਕੇ ਲੈ ਜੀ, ਇਹਨੇ ਨੀਗਾ ਲੈਣ ਆਉਣਾ। ਇਹਦੇ ਡੈਡੀ ਨੂੰ ਦੱਸਦੀ ਆ ਵੀ ਬੁੱਧਵਾਰ ਕਹਿੰਦਾ ਆ ਜਿਓ ਤੇ ਟਾਈਮ ਰੱਖਿਓ ਉਦਣ ਦਾ, ਤੇ ਸਵਖਤੇ ਜਾ ਕੇ ਨਾ ਲੋ ਲੱਗਣ ਤੋਂ ਪਹਿਲਾਂ ਪਹਿਲਾਂ ਹੀ ਛੱਡ ਆਵਾਂਗੇ।
ਤਾਂ ਮੈਨੂੰ ਫੋਨ ਕਰਨ ਦੇ ਵਾਰ-ਵਾਰ ਕੇ ਇਹਨਾਂ ਦਾ ਇਰਾਦਾ ਹੋਣਾ ਵਾ ਵੀ ਇਹ ਸੰਦੀਪ ਨੂੰ ਇੱਥੇ ਲੈ ਜਾਊਗਾ ਤੇ ਸੰਦੀਪ ਦੇ ਗਲੋਂ ਫਾਹ ਲੱਹ ਜਾਊਗਾ। ਐਦਾਂ ਤਾਂ ਨਹੀਂ ਹੋਣ ਦਿੰਦਾ ਮੈਂ। ਇਹਨਾਂ ਦਾ ਇਰਾਦਾ ਹੋਣਾ ਵਾ ਕਿ ਸੰਦੀਪ ਨੂੰ ਇੱਥੇ ਛੱਡ ਜਾਣਗੇ ਤੇ ਬਾਅਦ ਚ ਉਹਨਾਂ ਲੈ ਕੇ ਨਹੀਂ ਜਾਣਾ। ਇਹਨਾਂ ਇੱਥੇ ਲਿਆਉਣ ਤੋਂ ਪਹਿਲਾਂ ਪਹਿਲਾਂ ਨਾ ਮੈਂ ਉੱਥੇ ਪਹੁੰਚ ਜਾਂਦਾ ਵਾਂ। ਐਦਾਂ ਕਰਦਾ ਵਾਂ, ਜ਼ਿਆਦਾ ਟਾਈਮ ਨਾ ਲਾਵਾਂ, ਹੁਣੇ ਚੱਲ ਜਾਂਦਾ ਵਾਂ।
ਕੌਣ ਆ ਗਿਆ ਬਾਹਰ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਚੱਲ ਪੁੱਤ, ਤੂੰ ਅੰਦਰ ਬਹਿ, ਤੇਰੀ ਮੰਮੀ ਨੂੰ ਬੁਲਾ ਕੇ ਲਿਆਏ ਮੈਂ।
ਆ ਜਾਓ। ਹੁਣ ਫਸੇ ਹੋਣੇ ਆ ਨਾ, ਤਾਂ ਮੇਰਾ ਚੇਤਾ ਆ ਗਿਆ ਵਾ। ਕੋਈ ਗੱਲ ਨਹੀਂ, ਆਓ ਤੁਸੀਂ, ਤੁਹਾਡੀ ਬੇਇੱਜ਼ਤੀ ਕਰਨੀ ਆਇਆ ਮੈਂ ਇੱਥੇ।
ਹੋਰ ਸੁਣਾਓ, ਠੀਕ ਠਾਕ ਹੀ ਘਰ ਸਾਰੇ?
ਠੀਕ ਆ, ਉਹਨਾਂ ਨੂੰ ਕੀ ਹੋਣਾ ਸੀ?
ਮੰਮੀ ਹੋਣੀ ਠੀਕ ਆ?
ਠੀਕ ਆ ਸਾਰੇ।
ਲੈ ਆਉਣਾ ਸੀ ਮੰਮੀ ਨੂੰ ਨਾਲ।
ਇੱਥੇ ਕੀ ਹੈ, ਮੇਲਾ ਲੱਗਾ ਇੱਥੇ? ਲੈ ਆਉਣਾ ਸੀ ਮੰਮੀ ਨੂੰ। ਨਾਲੇ ਤੁਸੀਂ ਕੁੜੀ ਨਾਲ ਚੰਗਾ ਕੰਮ ਕੀਤਾ ਵਾ? ਮਾਰ ਹੀ ਦਿੱਤਾ, ਲਾਲਚੀ ਹੋ।
ਅਸੀਂ ਕੁੜੀ ਨਾਲ ਕੁਛ ਨਹੀਂ ਕੀਤਾ ਤੇ ਨਾ ਹੀ ਮਾਰਿਆ ਕੁੜੀ ਨੂੰ।
ਉਹ ਮੈਨੂੰ ਪਤਾ ਵਾ ਤੁਸੀਂ ਕਿੰਨੇ ਕੁ ਪੱਧਰੇ ਹੋ। ਗੱਡੀ ਵਾਸਤੇ ਨਾ ਤੂੰ ਤੇਰੀ ਮਾਂ ਕੁਛ ਵੀ ਕਰ ਸਕਦੇ ਹੋ, ਮੈਨੂੰ ਪਤਾ ਸਭ ਕੁਝ।
ਤੁਸੀਂ ਹੁਣ ਸਾਡੇ ਤੇ ਇਲਜ਼ਾਮ ਲਾਉਣ ਡੇ ਆ? ਕਿਹੜੇ ਕੰਮ ਨੂੰ ਤੁਹਾਨੂੰ ਬੁਲਾਇਆ ਸੀ ਇੱਥੇ ਤੇ ਕੀ ਕਰਨ ਡੇ ਤੁਸੀਂ?
ਕੋਈ ਗੱਲ ਨਹੀਂ, ਸੱਚਾਈ ਦਾ ਪਤਾ ਲੱਗ ਹੀ ਜਾਣਾ ਵਾ। ਕਿੰਨਾ ਚਿਰ ਲਗਾਓਗੇ ਤੁਸੀਂ?
ਐਵੇਂ ਨਾ ਝੂਠਾ ਨਾਂ ਲਾਈ ਜਾਓ ਸਾਡਾ, ਠੀਕ ਆ ਨਾ?
ਸੰਦੀਪ ਪੁੱਤ, ਜਾ ਚਾਹ ਬਣਾ ਕੇ ਲੈ ਕੇ ਆ।
ਹੋਰ ਦਲਜੀਤ, ਸੁਣਾ ਪਰਿਵਾਰ ਦਾ, ਠੀਕ ਠਾਕ ਆ?
ਠੀਕ ਹੈ ਸਾਰੇ ਪਰਿਵਾਰ। ਰੁਪਿੰਦਰ ਨਾਲ ਬੜਾ ਮਾੜਾ ਕੰਮ ਹੋਇਆ ਵਾ।
ਦਲਜੀਤ ਪੁੱਤ, ਕੀ ਕਰਨਾ, ਅਸੀਂ ਤਾਂ ਘਰ ਨਹੀਂ ਹੈਗੀਆਂ, ਸ਼ਹਿਰ ਗਈਆਂ ਹਾਂ ਕੰਮ ਹੀ, ਤਾਂ ਆਉਂਦਿਆਂ ਨੂੰ ਨਾ ਆਹ ਕੰਮ ਹੋ ਗਿਆ। ਪਤਾ ਨਹੀਂ ਰੱਬ ਨੂੰ ਇਹੋ ਕੰਮ ਮਨਜ਼ੂਰ ਹੀ, ਪਰ ਜਦੋਂ ਨਾ ਕਮਰੇ ਵੱਲ ਵੇਖਨੀ ਆ ਨਾ, ਬੜੇ ਹੌਲ ਪੈਂਦੇ ਆ, ਘਰ ਖਾਲੀ ਹੋ ਗਿਆ ਵਾ।
ਰੱਬ ਨੂੰ ਨਹੀਂ ਮਨਜ਼ੂਰ ਇਹ ਕੰਮ, ਇਹ ਤੁਹਾਡੇ ਮਨ 'ਚ ਲਾਲਚ ਭਰਿਆ ਸੀ ਜਿਹੜਾ ਤੁਸੀਂ ਆਹ ਕੰਮ ਕਰਤਾ ਕੁੜੀ ਨਾਲ। ਇਹ ਸਾਰਾ ਕੰਮ ਤੁਸੀਂ ਕੀਤਾ ਵਾ, ਤੁਹਾਡੇ ਮਨ 'ਚ ਲਾਲਚ ਭਰਿਆ ਸੀ।
ਦਲਜੀਤ, ਉਹ ਕਿਦਾਂ ਦੀਆਂ ਗੱਲਾਂ ਕਰਨ ਡਿਆ ਵਾ? ਸਾਡਾ ਦਿਲ ਕਰਦਾ ਹੈ ਵੀ ਸਾਡੀ ਨੂੰਹ ਮਰ ਜੇ?
ਪੁੱਤ, ਸਾਡਾ ਤੇ ਘਰ ਵਿਹਲਾ ਹੋ ਗਿਆ ਵਾ, ਤੈਨੂੰ ਪਤਾ ਹੀ ਆ, ਜਦੋਂ ਇਦਾਂ ਦਾ ਕੰਮ ਹੋ ਜੇ ਨਾ, ਆਂਢ ਗੁਆਂਢ ਤੇ ਗੱਲਾਂ ਕਰਦਾ ਹੀ ਆ। ਤੂੰ ਤੇ ਆਪਣਾ ਹੋ ਕੇ ਨਾ ਮਿਹਣੇ ਮਾਰਨ ਡਿਆ ਵਾ ਪੁੱਤ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਉਹ ਪਤਾ ਤੁਹਾਨੂੰ ਫੇਰ ਲੱਗਣਾ ਵਾ ਜੋ ਪੁਲਿਸ ਚੁੱਕ ਕੇ ਲੈ ਗਈ ਤੇ ਚੱਕੀ ਪੀਸਣੀ ਪਈ ਨਾ, ਲੱਗੂਗਾ ਪਤਾ ਤੁਹਾਨੂੰ ਚੰਗੀ ਤਰ੍ਹਾਂ ਤੁਹਾਨੂੰ।
ਨਾਲੇ ਗੱਡੀ ਤੇ ਪ੍ਰਾਹੁਣੇ ਸਾਡੇ ਘਰ ਖਲੋਤੀ ਆ, ਅਸੀਂ ਗੱਡੀ ਕੀ ਕਰਨੀ?
ਓਏ ਆਪਣੇ ਮੂੰਹ ਤੇ ਮੰਗਦੇ ਰਹੇ ਹੋ ਤੁਸੀਂ। ਤੁਸੀਂ ਤੇ ਕੀ ਸ਼ਰਮ ਕਰਨੀ, ਤੁਹਾਡੇ ਮੁੰਡੇ ਨੂੰ ਸ਼ਰਮ ਹੈ ਨਹੀਂ ਆ। ਤੁਹਾਨੂੰ ਤੇ ਸਜ਼ਾ ਮਿਲਣੀ ਮਿਲਣੀ ਆ, ਤੁਹਾਡੇ ਮੁੰਡੇ ਦੀ ਨੌਕਰੀ ਵੀ ਜਾਣੀ ਆ। ਜੇ ਨਾ ਜਾਊਗੀ ਨਾ ਤਾਂ ਫੇਰ ਵੇਖਿਓ।
ਨੌਕਰੀ ਲਵਲੀ ਦੀ ਕਿੱਦਾਂ ਚੱਲ ਜੂਗੀ? ਉਹ ਤਾਂ ਘਰ ਹੈ ਨਹੀਂ, ਉਹਨੂੰ ਤੇ ਮੈਂ ਲੈ ਕੇ ਆਇਆ ਉੱਥੋਂ।
ਘਰ ਹੈ ਨਹੀਂ, ਸਾਜ਼ਿਸ਼ ਦੇ ਵਿੱਚ ਹੀ ਨਾ, ਪਤਾ ਹੀ ਸਾਰਾ ਕੁਝ ਉਹਨੂੰ।
ਚੱਲ ਦਲਜੀਤ ਪੁੱਤ, ਇਹ ਗੱਲਾਂ ਛੱਡ। ਤੈਨੂੰ ਤਾਂ ਫੋਨ ਅਸੀਂ ਤਾਂ ਕੀਤਾ ਸੀਗਾ, ਅਸੀਂ ਉੱਦਾਂ ਆਪ ਹੀ ਆਉਣਾ ਸੀਗਾ ਵੀ ਚੱਲ ਆਪ ਹੀ ਹੋ ਆਉਂਦੇ ਆ। ਚੱਲ ਚੰਗਾ ਹੋ ਗਿਆ ਤੂੰ ਆਪ ਹੀ ਆ ਗਿਆ ਵਾ। ਸਾਡਾ ਇਰਾਦਾ ਇਹ ਬਣ ਡਿਆ ਸੀ, ਸੰਦੀਪ ਦਾ ਨਾ ਸਾਰਾ ਸਮਾਨ ਅਸੀਂ ਪੈਕ ਕੀਤਾ ਵਾ, ਤੂੰ ਸੰਦੀਪ ਨੂੰ ਨਾਲ ਲੈ ਜਾ ਆਪਣੇ।
ਅੱਛਾ, ਬੜੇ ਸਿਆਣੇ ਹੋ। ਆਪਣੇ ਗਲ 'ਚੋਂ ਫਾਹ ਲਾ ਕੇ ਨਾ ਤੇ ਮੇਰੇ ਗਲ ਪਾ ਦਿਓ ਮੈਂ ਸੰਦੀਪ ਨੂੰ ਉੱਥੇ ਲੈ ਜਾਂ ਤੇ ਪੁਲਿਸ ਉੱਧਰ ਵੀ ਤੁਰੀ ਫਿਰੇ। ਇਹ ਕੰਮ ਨਹੀਂ ਹੋਣ ਦਿੰਦਾ ਹੁਣ ਮੈਂ। ਇਹ ਤੁਹਾਨੂੰ ਝੱਲਣੀ ਪੈਣੀ ਹੈ, ਤੁਸੀਂ ਕੀਤੀ ਹੈ ਤੇ।
ਲੈ ਪੁੱਤ, ਇਹ ਕਿੱਦਾਂ ਦੀ ਗੱਲ ਹੋਈ? ਤੈਨੂੰ ਦੱਸਣ ਤੇ ਡਏ ਆ ਵੀ ਅਸੀਂ ਤਾਂ ਘਰ ਹੀ ਹੈ ਨਹੀਂ ਹਾਂ। ਨਾਲੇ ਸੰਦੀਪ ਨੇ ਪੁੱਤ ਆਪਣੇ ਘਰ ਜਾਣਾ ਹੀ ਆ।
ਤੇ ਨਾਲੇ ਉਹਦਾ ਨਾਂ ਕਿੱਦਾਂ ਲਾ ਦੇਣਗੇ ਸੰਦੀਪ ਦਾ? ਤੂੰ ਦੱਸ।
ਜੇ ਅਸੀਂ ਘਰ ਹੁੰਦੇ ਤੇ ਪੁਲਿਸ ਸਾਡੇ ਕੋਲ ਪੁੱਛਗਿੱਛ ਨਾ ਕਰਦੀ ਵੀ ਕੀ ਗੱਲਬਾਤ ਹੋਈ ਆ? ਉਹਨਾਂ ਦੇ ਹੁੰਦਿਆਂ ਤਾਂ ਅਸੀਂ ਸ਼ਹਿਰੋਂ ਆਈਆਂ ਵਾਂ, ਸਾਡਾ ਤੇ ਵਿੱਚ ਨਾਂ ਹੀ ਹੈ ਨਹੀਂਗਾ। ਉਹਦਾ ਭਰਾ ਹੀ ਆਇਆ ਸੀ, ਸਾਨੂੰ ਕੀ ਪਤਾ ਕੀ ਗੁੱਤਾਂ ਗੁੰਦੀਆਂ ਉਹਨੇ ਹੁਣ।
ਆਹ ਜੋੜੇ ਤੁਹਾਡੀ ਗਾੜੀ ਹੱਥ, ਮੈਂ ਨਹੀਂ ਇਹ ਕੰਮ 'ਚ ਆਉਂਦਾ, ਠੀਕ ਹੈ ਨਾ? ਤੁਸੀਂ ਤਲਾਕ ਦੇਣਾ ਤਲਾਕ ਦੇ ਦਿਓ, ਜੋ ਕਰਨਾ ਕਰ ਲਓ, ਮੈਂ ਇਹ ਕੰਮ 'ਚ ਨਹੀਂ ਆਉਣਾ, ਠੀਕ ਹੈ ਨਾ?
ਵੇ ਦਲਜੀਤ, ਗੱਲ ਤੇ ਸੁਣ ਪੁੱਤ, ਵੇ ਗੱਲ ਸੁਣ ਜਾ। ਲੈ ਦੱਸ, ਇਹਨੂੰ ਤਾਂ ਫੋਨ ਕੀਤਾ ਸੀ ਵੀ ਕੁੜੀ ਨੂੰ ਲੈ ਜਾਊਗਾ, ਜਦੋਂ ਇੱਥੇ ਪੁਲਿਸ ਆਊਗੀ ਕੁੜੀ ਦਾ ਨਾਂ ਤਾਂ ਨਾ ਵਿੱਚ ਆਊਗਾ। ਪਰ ਇਹ ਪ੍ਰਾਹੁਣੇ ਨੇ ਤਾਂ ਨਾ ਇੱਕ ਗੱਲ ਨਹੀਂ ਸੁਣੀ। ਵੇਖੋ ਕਿੰਨੀਆਂ ਗੱਲਾਂ ਕਰਕੇ ਗਿਆ ਵਾ, ਟਾਈਮ ਤੇ ਵੇਖੇ ਵੀ ਕਿੱਦਾਂ ਦਾ ਵਾ।
ਰਮਨ, ਮੇਰੇ ਹਿਸਾਬ ਨਾਲ ਤਾਂ ਇਹ ਜੋਬਨ ਨਾਲ ਰਲਿਆ। ਵੇਖਿਆ ਉਹਨਾਂ ਦੀ ਬੋਲੀ ਬੋਲਦਾ ਏ।
ਉਹ ਤਾਂ ਪਹਿਲਾਂ ਹੀ ਰਲਿਆ ਸੀ, ਹੁਣ ਤਾਂ ਇਹਦੀ ਚੜ੍ਹ ਮੱਚ ਗਈ ਸਗੋਂ ਵੀ ਆਹ ਕੰਮ ਹੋ ਗਿਆ ਵਾ। ਉਹਦੇ ਹੱਥ ਗੱਲ ਆ ਗਈ ਆ। ਸਿਆਣਾ ਹੁੰਦਾ ਸੰਦੀਪ ਨੂੰ ਨਾਲ ਲੈ ਜਾਂਦਾ, ਕੋਈ ਗੱਲ ਵੀ ਨਾ ਹੁੰਦੀ। ਮੈਨੂੰ ਤਾਂ ਹੁਣ ਟੈਨਸ਼ਨ ਪੈ ਗਈ ਆ।
ਉਹ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਬਥੇਰਾ ਪੈਸਾ ਧੇਲਾ ਚਾੜਿਆ ਵਾ, ਏਡੀ ਕਿਹੜੀ ਗੱਲ ਆ।
ਭਾਵੇਂ ਜਿੱਦਾਂ ਮਰਜ਼ੀ ਆ ਨਾ, ਜੇ ਉਹਨੇ ਵੀ ਪੈਸੇ ਦੇ ਦਿੱਤੇ ਤੇ ਫੇਰ ਉਹਨਾਂ ਸਾਡੀ ਥੋੜ੍ਹਾ ਸੁਣਨੀ ਆ। ਮੇਰਾ ਤੇ ਜੀ ਕਰਨ ਡਿਆ ਵਾ ਵੀ ਸੰਦੀਪ ਨੂੰ ਉਹਦੇ ਨਾਨਕੇ ਘੱਲ ਦਈਏ, ਇੱਥੇ ਨਾ ਹੀ ਰੱਖੀਏ।
ਉਹ ਇੰਨੇ ਜੋਗਾ ਹੈ ਨਹੀਂ ਆ, ਉਹਦੇ ਕੋਲ ਹੈ ਨਹੀਂ ਪੈਸਾ ਧੇਲਾ ਦੇਣ ਜੋਗਾ।
ਇਹ ਗੱਲ ਤੁਸੀਂ ਜਾਣ ਦਿਓ, ਚੁੱਕਣਾ ਦੇਣ ਵਾਲੇ ਨਾ ਛੱਡਦੇ ਨਹੀਂ ਹੁੰਦੇ। ਭਾਵੇਂ ਚੁੱਕ ਚੁਕਾ ਕੇ ਲਾਵੇ, ਉਹਨਾਂ ਲੋਕਾਂ ਨੇ ਕਹਿਣਾ ਵਾ ਵੀ ਉਹਨਾਂ ਤੇ ਕਾਰਵਾਈ ਕਰ। ਸੋਚਣ ਵਾਲੀ ਗੱਲ ਵਾ, ਜੇ 18 ਲੱਖ ਦੀ ਉਹ ਗੱਡੀ ਸਾਨੂੰ ਲੈ ਕੇ ਦੇ ਸਕਦਾ ਨਾ, ਤੇ 2 ਲੱਖ ਰੁਪਈਆ ਪੁਲਿਸ ਨੂੰ ਵੀ ਦੇ ਸਕਦਾ ਵਾ।
ਰਮਨ, ਜੇ ਉਹਨੇ ਪੈਸੇ ਦਿੱਤੇ ਹੁੰਦੇ ਨਾ, ਤੇ ਪੁਲਿਸ ਨੇ ਉਹਦੇ ਵੱਲ ਦੀ ਗੱਲ ਕਰਨੀ ਸੀ।
ਤਾਂ ਕਰਨਗੇ।
ਮੈਂ ਸਾਰਿਆਂ ਨੂੰ ਮਿਲ ਕੇ ਆਇਆ ਵਾਂ।
ਮੇਰੀ ਸੁਣੋ ਗੱਲ, ਇੱਕ ਪਾਸੇ ਦੇ ਹਜਮ ਕਰਨਗੇ ਤੇ ਦੂਜੇ ਪਾਸਿਓਂ ਫੇਰ ਹੀ ਲੈਣਗੇ। ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਪੁਲਿਸ ਵਾਲਿਆਂ ਨੂੰ ਤੇ ਇਹੋ ਜਿਹਾ ਮੌਕਾ ਚਾਹੀਦਾ ਵਾ ਵੀ ਦੋਵੇਂ ਹੱਥੀਂ ਪੈਸੇ ਲਈਏ। ਅਣਭੋਲ ਬਣ ਕੇ ਨਾ ਬਹੋ। ਕੁੜੀ ਦਾ ਹੀਲਾ ਵਸੀਲਾ ਕਰੀਏ, ਕੁੜੀ ਨੂੰ ਕਿਤੇ ਘੱਲ ਦਈਏ।
ਤੇ ਫਿਰ ਤੂੰ ਦੱਸ।
ਨਹੀਂ, ਆਹ ਵਧੀਆ ਸਗੋਂ ਜੇ ਤੁਸੀਂ ਘਰ ਜੇ ਨਾ ਤੇ ਮੈਂ ਹਾਂ ਹਾਂਜੀ ਹਾਂਜੀ ਨਹੀਂ, ਇਸੇ ਕਰਕੇ ਮੈਂ ਕਹਿ ਰਿਹਾ, ਮੈਂ ਕਿਹਾ ਚੱਲ ਮੈਂ ਆਉਣਾ ਵਾਂ, ਇੱਕ ਦੋ ਚੀਜ਼ਾਂ ਪੁੱਛਣੀ ਸੀ ਤੁਹਾਨੂੰ, ਸਲਾਹ ਕਰਨੀ ਤੁਹਾਡੇ ਨਾਲ ਕੋਈ। ਨਹੀਂ, ਅਜੇ ਫੋਨ ਤਾਂ ਨਹੀਂ ਉਹਦਾ ਕੋਈ ਵੀ ਆਇਆ ਹੈਗਾ। ਠੀਕ ਆ, ਚਲੋ ਮੈਂ ਫਿਰ ਆਉਣਾ ਤੁਹਾਡੇ ਕੋਲ, ਆ ਚੱਲੇ ਹੈਂ। ਠੀਕ ਹੈ ਭਾਜੀ, ਠੀਕ ਹੈ, ਓਕੇ।
ਕਿਹਦਾ ਫੋਨ ਆਉਣ ਡਿਆ ਸੀ?
ਸਤਿੰਦਰ ਭਾਈ ਦਾ ਫੋਨ ਆਉਣ ਡਿਆ ਸੀਗਾ ਤੇ ਮੈਨੂੰ ਕਹਿਣ ਡੇ ਸੀ, ਪੁੱਛਣ ਡੇ ਵੀ ਕਿੱਥੋਂ ਤੱਕ ਪਹੁੰਚਾ ਕੰਮ, ਤੇ ਮੈਂ ਕਿਹਾ ਅਸੀਂ ਉੱਦਾਂ ਕੋਈ ਫੋਨ ਤੇ ਗੱਲਬਾਤ ਨਹੀਂ ਕੀਤੀ ਹੈਗੀ, ਤੇ ਮੇਰਾ ਇਰਾਦਾ ਵੀ ਇੱਕ ਦੋ ਚੀਜ਼ਾਂ ਪੁੱਛਾਂ। ਇੱਕ ਤੇ ਕੱਲ੍ਹ ਅਸੀਂ ਜਾਣਾ ਵਾ ਵੀ ਕੱਲ੍ਹ ਕੋਈ ਗੱਲਬਾਤ ਉੱਥੇ ਕਰਨੀ ਕਿ ਨਹੀਂ ਕਰਨੀ, ਇੱਕ ਇਹ ਪੁੱਛਣਾ, ਤੇ ਇੱਕ ਮੇਰਾ ਇਰਾਦਾ ਵਾ ਵੀ ਪੁਲਿਸ ਨਾਲ ਥੋੜ੍ਹੀ ਬਹੁਤੀ ਗੱਲ ਕਰਨੀ ਆ, ਇਹ ਨਾ ਹੋਵੇ ਕਿ ਉੱਧਰੋਂ ਪੈਸੇ ਪੂਸੇ ਚਾੜ ਕੇ ਤੇ ਰਿਪੋਰਟਾਂ 'ਚ ਕੋਈ ਹਨਾ ਹੇਰਾਫੇਰੀ ਕਰਨ।
ਅੱਛਾ। ਆਹੋ ਤੇ ਹੈ ਹੀ ਆ।
ਇਸ ਕਰਕੇ ਮੈਂ ਕਹਿਣ ਡਿਆ ਵੀ ਭਾਜੀ ਨਾਲ ਗੱਲ ਕਰਾਂ ਤੇ ਉਹਨਾਂ ਨੂੰ ਕਹਿਣਾ ਵਾ ਵੀ ਖਿਆਲ ਰੱਖਿਓ, ਫਿਰ ਵੀ ਉਹਨਾਂ ਦੀ ਚੱਲਦੀ ਥੋੜ੍ਹੀ ਬਹੁਤੀ।
ਚਲੋ ਕੋਈ ਗੱਲ ਨਹੀਂ, ਇਹ ਆ ਵੀ ਤੁਸੀਂ ਗੱਲ ਕਰ ਲਓ। ਹੁਣ ਕੁੜੀ ਵਿਚਾਰੀ ਨੂੰ ਇਨਸਾਫ ਤੇ ਦਿਵਾਉਣਾ ਹੀ ਆ ਨਾ। ਘਰ ਵੀ ਜਦੋਂ ਮੰਮੀ ਗੱਲਾਂ ਕਰਦੇ ਆ ਨਾ ਤੇ ਮੈਨੂੰ ਬੜਾ ਤਰਸ ਆਉਂਦਾ ਵਾ। ਮੰਮੀ ਨੂੰ ਨਾ ਅਸਲ 'ਚ ਜਿੱਦਾਂ ਪਹਿਲਾਂ ਨਹੀਂ ਸੁੱਝ ਜਾਂਦੀ, ਉਹ ਵਿਚਾਰੇ ਵਿਆਹ ਤੋਂ ਬਾਅਦ ਕਹਿੰਦੇ ਹੀ ਰਹੇ ਆ, ਰੁਪਿੰਦਰ ਨੂੰ ਫੋਨ ਕਰਦੀ ਰਹੀ, ਕਿਤੇ ਕੋਈ ਦੁੱਖ ਨਾ ਹੋਵੇ, ਕੋਈ ਮੁਸ਼ਕਲ ਨਾ ਹੋਵੇ। ਤੇ ਮੈਂ ਸਗੋਂ ਹੱਸ ਕੇ ਕਹਿਣਾ ਵੀ ਸਿਆਣੀ ਆ ਕੁੜੀ, ਕੋਈ ਗੱਲ ਨਹੀਂ, ਆਪਣਾ ਘਰ ਸਾਂਭ ਲੈਣਾ ਆ। ਪਰ ਮਾਂ ਪਿਓ ਤੇ ਮਾਂ ਪਿਓ ਹੀ ਹੁੰਦੇ ਆ ਨਾ, ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵਾ। ਤੇ ਹੁਣ ਮੈਨੂੰ ਕੱਲ੍ਹ ਕਹਿੰਦੇ ਸੀ ਵੀ ਜਦੋਂ ਕਿਤੇ ਰੁਪਿੰਦਰ ਵਿਚਾਰੀ ਦੀ ਜਾਨ ਨਿਕਲੀ ਹੋਊਗੀ ਤੇ ਕੀ ਸੋਚਦੀ ਹੋਊਗੀ ਆਪਣੇ ਮਨ 'ਚ। ਮੈਨੂੰ ਤੇ ਆਪ ਸਮਝ ਨਹੀਂ ਆਉਂਦੀ ਵੀ ਮੈਂ ਉਹਨਾਂ ਨੂੰ ਕੀ ਕਹਾਂ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਇੱਦਾਂ ਨਾ ਕਰੋ, ਤੁਸੀਂ ਇੱਦਾਂ ਮਨ ਨਾ ਭਰੋ, ਤੁਸੀਂ ਤੇ ਇੱਕ ਦੂਜੇ ਨੂੰ ਹੌਸਲਾ ਦੇਣਾ ਵਾ, ਤੇ ਜੇ ਇੱਦਾਂ ਕਰੋਗੇ ਤੇ ਕਿੱਦਾਂ ਸਰੂਗਾ? ਤੁਸੀਂ ਇੱਦਾਂ ਨਾ ਕਰੋ, ਤੇ ਮੇਰੀ ਗੱਲ ਸੁਣੋ, ਮੈਂ ਸ਼ਹਿਰੋਂ ਹੋ ਕੇ ਆ ਗਿਆ, ਤੁਸੀਂ ਘਰ ਚਲੋ, ਠੀਕ ਆ? ਮੰਮੀ ਲਾਗੇ ਚਲੋ, ਉੱਥੇ ਜਾ ਕੇ ਗੱਲਾਂ ਬਾਤਾਂ ਕਰੋ ਉਹਨਾਂ ਨਾਲ।
ਠੀਕ।
ਡੈਡੀ ਜੀ, ਦਲਜੀਤ ਆਇਆ ਸੀ, ਚਲ ਗਿਆ ਵਾ?
ਉਹ ਚੱਲ ਗਿਆ।
ਤੇ ਤੁਸੀਂ ਡੱਕਣਾ ਸੀ ਉਹਨੂੰ,
ਵੇ ਬਥੇਰਾ
ਬਥੇਰ
ਸੰਦੀਪ ਨੂੰ ਘੱਲਣਾ ਸੀ ਨਾਲ।
ਡੱਕਿਆ ਵਾ, ਨਹੀਂ ਆਖੇ ਲੱਗਾ।
ਤੁਸੀਂ ਦੋ ਜਣੇ ਇੱਥੇ ਬੈਠੇ ਜੇ, ਦੋਵਾਂ ਦੇ ਆਖੇ ਨਹੀਂ ਲੱਗਾ, ਦੱਸ ਕੱਲਾ ਜਾਣਾ ਉਹ।
ਉਹ ਅਸੀਂ ਤੇ ਆਵਾਜ਼ਾਂ ਮਾਰਦੇ ਰਹੇ ਹਾਂ, ਉਹਨੇ ਆਵਾਜ਼ ਨਹੀਂ ਦਿੱਤੀ ਮੁੜ ਕੇ।
ਉਹ ਤੇ ਹੋਰ ਕਈ ਵਲੀਆਂ ਸਵਲੀਆਂ ਗੱਲਾਂ ਕਰਨ ਡਿਆ ਸੀਗਾ।
ਕੀ ਆਂਦਾ ਸੀ?
ਆਖਣਾ ਕੀ ਆ, ਇਹੋ ਕਹਿਣ ਡਿਆ ਸੀ ਤੁਸੀਂ ਮਾਰਤੀ ਆ। ਤੇ ਮੈਂ ਕਿਹਾ ਸਾਨੂੰ ਕੀ ਪਤਾ, ਅਸੀਂ ਤਾਂ ਘਰ ਹੈ ਨਹੀਂ ਹਾਂ, ਉਹਦਾ ਭਰਾ ਹੀ ਆਇਆ ਸੀ। ਮੈਂ ਤੇ ਨਾ ਕਹਿਣ ਡਈ ਹਾਂ ਵੀ ਸੰਦੀਪ ਨੂੰ ਉਹ ਲੈ ਜਾਂਦਾ, ਉਹਨੇ ਵੀ ਨਹੀਂ ਖੜਿਆ।
ਉਹ ਚੱਲ ਜੇ ਉਹ ਕਹਿੰਦਾ ਸੀ ਮਾਰਤੀ ਆ, ਜੋ ਸਾਰੀ ਗੱਲ ਦਾ ਨੂੰ ਪਤਾ ਸੀ ਤੇ ਤੁਸੀਂ ਦੱਸ ਦਿੰਦੇ, ਸੰਦੀਪ ਨੂੰ ਤਾਂ ਨਾਲ ਖੜਦਾ ਵੀ ਇਹ ਬਚ ਜਾਂਦੀ।
ਚੱਲ ਜੇ ਸੰਦੀਪ ਨਹੀਂ ਗਈ, ਮੈਂ ਤੇਰੇ ਗਾੜੀ ਹੱਥ ਜੋੜਦੀ ਆ, ਤੂੰ ਡਿਊਟੀ ਤੇ ਚੱਲ ਜਾ ਹੁਣ, ਤੇਰੀ ਨੌਕਰੀ ਬਚੀ ਰਹੂਗੀ।
ਮੈਂ ਨੌਕਰੀ ਤੇ ਨਹੀਂਗਾ ਜਾਣਾ, ਮੈਂ ਤੁਹਾਨੂੰ ਪਹਿਲੇ ਦਿਨ ਤੋਂ ਕਹਿਤਾ, ਠੀਕ ਆ ਨਾ?
ਲਵਲੀ, ਕਿਸੇ ਦੀ ਗੱਲ ਵੀ ਮੰਨ ਲਈਦੀ ਆ, ਅਸੀਂ ਮਾਂ ਪਿਓ ਆ, ਤੁਹਾਡਾ ਮਾੜਾ ਨਹੀਂ ਸੋਚਣ ਡਏ।
ਉਹ ਇਹ ਤੋਂ ਮਾੜਾ ਹੋਰ ਕੀ ਸੋਚਣਾ ਵਾ ਤੁਸੀਂ?
ਉਹ ਨਾਲੇ ਅਸੀਂ ਉਹਨੂੰ ਕਹਿਤਾ ਵਾ ਵੀ ਉਹ ਘਰ ਹੈ ਨਹੀਂ।
ਲਵਲੀ, ਪੁਲਿਸ ਵਾਲਿਆਂ ਨੂੰ ਸਾਰਾ ਪਤਾ ਵਾ ਵੀ ਤੂੰ ਬਾਅਦ ਵਿੱਚ ਛੁੱਟੀ ਆਇਆ ਵਾ। ਤੂੰ ਤੇ ਨਾ ਦਲਦਲ ਦੇ ਵਿੱਚ ਆ ਫਸਣ ਡਿਆ ਵਾ। ਤੈਨੂੰ ਮੈਂ ਕਹਿੰਨੀ ਆ ਵੀ ਤੂੰ ਚਲ ਜਾ, ਸਾਡੇ ਭਾ ਜੋ ਪਊਗੀ ਨਾ ਇਹ ਕੱਟ ਲਾਂਗੇ।
ਉਹ ਮੇਰੀ ਗੱਲ ਸੁਣੋ, ਨੌਕਰੀ ਕਰਕੇ ਮੈਂ ਕਰਾਂ ਕੀ? ਤੁਹਾਨੂੰ ਦੇਈ ਜਾਵਾਂ ਪੈਸੇ ਕਮਾ ਕਮਾ ਕੇ? ਅੱਗੇ ਤੁਸੀਂ ਘਰ ਉਜਾੜਤਾ ਵਾ।
ਅਸੀਂ ਉਜਾੜਿਆ ਵਾ ਤੇਰਾ?
ਚੱਲ ਕੋਈ ਨਹੀਂ, ਹੌਸਲਾ ਰੱਖੋ। ਜੇ ਉਜਾੜਿਆ ਵਾ ਨਾ ਤੇ ਤੇਰਾ ਘਰ ਵਸਾਉਣਾ ਵੀ ਇਹੀ ਆ।
ਉਹ ਮਾਤਾ, ਸਾਰੇ ਕੰਮ ਹੋ ਗਏ ਸੀ ਨਾ, ਗੱਡੀ ਗੁੱਡੀ ਵੀ ਅਗਲੇ ਨੇ ਲੈ ਆਂਤੀ। ਉੱਥੋਂ ਤੱਕ ਹੀ ਤੁਹਾਨੂੰ ਗੁੱਸਾ ਸੀ ਨਾ ਵੀ ਗੱਡੀ ਨਹੀਂ ਆਈ ਦਾਜ 'ਚ, ਤੇ ਤੁਸੀਂ ਆਹ ਚੰਦ ਚਾੜਤਾ।
ਤੂੰ ਨਹੀਂ ਮੰਨਣੀ ਮਾਂ ਪਿਓ ਦੀ ਗੱਲ?
ਉਹ ਮਾਤਾ, ਅੱਗ ਤੇ ਲਾਈ ਆ ਸਾਡੇ ਘਰ ਮਾਸੀ ਨੇ, ਤੇ ਆਪ ਹੁਣ ਬੈਠੀ ਆ ਵਿਹਲੀ ਹੋ ਕੇ ਉੱਥੇ।
ਚੰਗਾ।
ਜਿਹੜੀ ਸੱਚਾਈ ਆ ਨਾ, ਮੈਂ ਉਹੀ ਗੱਲ ਕਰਨ ਡਿਆ ਵਾਂ।
ਇੱਕ ਗੱਲ ਤੇ ਮੈਂ ਸੋਚੀ ਨਹੀਂ ਗੀ ਵੀ ਰਮਨ ਸੰਦੀਪ ਨੂੰ ਭੇਜਣ ਲੱਗੀ ਉਹਦੇ ਸਹੁਰੇ, ਤੇ ਲਵਲੀ ਨੂੰ ਵੀ ਅਸੀਂ ਕਹਿਣ ਡੇ ਵੀ ਤੂੰ ਡਿਊਟੀ ਚੱਲ ਜਾ, ਤੇ ਜੇ ਕਿਤੇ ਇਹ ਅੱਗੇ ਪਿੱਛੇ ਹੋ ਗਏ, ਮੈਂ ਤੇ ਇੱਥੇ ਫਸ ਜਾਣਾ। ਇਹਦੇ ਨਾਲ ਇਹੋ ਚੰਗਾ ਆ।
ਨਿਆਣਿਆਂ ਦਾ ਤੇ ਨਾ ਦਿਮਾਗ ਹੀ ਖਰਾਬ ਹੋ ਗਿਆ, ਕਿਤੇ ਆਖੇ ਨਹੀਂ ਲੱਗਦੇ।
ਕੀ ਹੋ ਗਿਆ?
ਹੋਣਾ ਹਣਾ ਭੈਣ ਜੀ ਕੀ ਆ, ਦਲਜੀਤ ਆਇਆ ਸੀਗਾ, ਉਹਨੂੰ ਤਾਂ ਤਾਂ ਹੀ ਫੋਨ ਕੀਤਾ ਸੀ ਵੀ ਸੰਦੀਪ ਨੂੰ ਲੈ ਜਾਊਗਾ। ਗਾੜੀ ਉਹਨੇ ਸੌ ਸੌ ਗੱਲ ਕੀਤੀ ਤੇ ਚਲ ਗਿਆ ਮੂੰਹ ਵੱਟ ਕੇ ਵੀ ਮੈਂ ਸੰਦੀਪ ਨੂੰ ਨਹੀਂ ਖੜਨਾ। ਤੁਹਾਡਾ ਕੀ ਇਰਾਦਾ ਵਾ, ਆਪਣੇ ਗਲੋਂ ਫਾਹ ਲਾ ਕੇ ਤੇ ਮੇਰੇ ਗਲ ਪਾਉਣਾ ਵਾ? ਪੁਲਿਸ ਉੱਥੇ ਆ ਜਾਊਗੀ। ਤੇ ਜੇ ਲਵਲੀ ਨੂੰ ਤਰਲੇ ਲੈਣ ਡਈ ਆ ਵੀ ਤੂੰ ਡਿਊਟੀ ਤੇ ਚਲ ਜਾ, ਉਹ ਨਹੀਂ ਮੰਨਦਾ। ਮੈਂ ਇਹ ਨੌਕਰੀ ਕਾਹਦਾ ਕਰਕੇ ਕਰਨੀ ਆ? ਬੰਦਾ ਇਹਨੂੰ ਪੁੱਛੇ, ਤੇਰੀ ਉਮਰ ਲੰਘ ਗਈ ਆ, ਉਹ ਵੀ ਰਿਸ਼ਤੇ ਬਥੇਰੇ, ਕਿੱਡੇ ਕਿੱਡੇ ਸੋਹਣੇ ਰਿਸ਼ਤੇ ਆਉਂਦੇ ਸੀ। ਮੈਂ ਹੀ ਮਰ ਗਈ ਇਹਨਾਂ ਤੇ।
ਨਹੀਂ, ਮੈਂ ਸੁਣ ਤਾਂ ਸਭ ਕੁਝ ਡਈ ਹਾਂ, ਪਰ ਮੈਂ ਅੰਦਰ ਇਸ ਕਰਕੇ ਨਹੀਂ ਗਈ। ਮੈਂ ਮੁੜ ਕੇ ਕਿਸੇ ਵੱਲ ਵੇਖ ਕੇ ਨਾ ਐਵੇਂ ਚਿੜ ਜਿਹੀ ਮੱਚ ਜਾਂਦੀ ਹੈ। ਤੇ ਉਦਾਂ ਇੱਕ ਗੱਲ ਹੈਗੀ ਆ, ਜੇ ਚੱਲ ਜਾਂਦੀ ਸੰਦੀਪ ਤੇ ਚੰਗੀ ਗੱਲ ਸੀ। ਹੁਣ ਆਖੇ ਤੇ ਵੀ ਨਹੀਂ ਲੱਗਣ ਡਈ ਤੇ ਉਹ ਵੀ ਨੀਗਾ ਮੰਨਣ ਡਿਆ।
ਮੈਂ ਤੇ ਨਾ ਵਿੱਚ ਫਸੀ ਆ ਭੈਣ ਜੀ, ਨਿਆਣੇ ਤਾਂ ਆਖੇ ਲੱਗਦੇ ਹੀ ਨਹੀਂਗੇ। ਜਿਹੜਾ ਕੰਮ ਹੋਣਾ ਉਹ ਤੇ ਗਿਆ ਵਾ ਹੋ। ਹੁਣ ਚੱਲ ਆਪਣੇ ਕੰਮ ਕਰਨਾ।
ਤੇ
ਇਹੋ ਹੀ ਤਾਂ ਗੱਲ ਵਾ।
ਡਿਆ ਕਿਤੇ।
ਨਿਆਣੇ ਮੰਨਦੇ ਆ, ਆਪਣੀਆਂ ਮਰਜ਼ੀਆਂ ਕਰਦੇ ਭੈਣ ਜੀ।
ਪਰ ਹੁਣ ਮੇਰਾ ਇਰਾਦਾ ਆ ਵੀ ਮੈਂ ਵੀ ਹੁਣ ਜਾਨੀ ਪਿੰਡ, ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ। ਪਿੱਛੇ ਵੀ ਕੋਈ ਕੰਮ ਧੰਦਾ ਵੇਖ ਲਾਂ, ਚੌਥੇ ਤੇ ਫੇਰ ਆ ਜਾਊਂਗੀ।
ਨਹੀਂ ਨਹੀਂ ਭੈਣ ਜੀ, ਇਹ ਕੀ ਕਹਿਣ ਡਏ ਜੇ? ਤੁਹਾਡਾ ਤਾਂ ਮੈਨੂੰ ਆਸਰਾ ਬੜਾ ਵਾ। ਤੁਸੀਂ ਚਲ ਗਏ, ਮੈਂ ਇਕੱਲੀ ਇੱਥੇ ਕੀ ਕਰੂੰਗੀ? ਕੋਈ ਗੱਲਬਾਤ ਨਹੀਂ ਹੁੰਦੀ। ਤੁਹਾਡੇ ਭਾਜੀ ਨੇ ਨਾ ਪੈਸਾ ਧੇਲਾ ਦਿੱਤਾ ਪੁਲਿਸ ਵਾਲਿਆਂ ਨੂੰ। ਇਹੋ ਜਿਹਾ ਕੰਮ ਨਹੀਂ ਹੁੰਦਾ, ਐਵੇਂ ਡਰੀ ਨਾ ਜਾਓ।
ਨਹੀਂ ਨਹੀਂ, ਡਰ ਨਹੀਂ ਮੈਂ ਡਈ। ਮੈਂ ਹੁਣ ਤੈਨੂੰ ਦੱਸਾਂ, ਅਸਲ ਵਿੱਚ ਨਾ ਕਿੰਨੇ ਕੰਮ ਪਿੱਛੇ ਪਏ ਆ, ਜਾ ਕੇ ਕਰ ਕੁਰ ਆਵਾਂ, ਫੇਰ ਤੈਨੂੰ ਪਤਾ ਹੀ ਮੁੜ ਕੇ ਮੈਨੂੰ ਆਉਣਾ ਪੈਣਾ ਆ, ਫੇਰ ਰਹਿ ਜਾਊਂਗੀ ਇੱਕ ਦੋ ਦਿਨ।
ਕੋਈ ਗੱਲ ਨਹੀਂ, ਕੰਮ ਧੰਦੇ ਆਪੇ ਹੁੰਦੇ ਰਹਿਣੇ ਆ, ਕਿਤੇ ਨਹੀਂ ਗਾ ਜਾਣਾ ਹੈਗਾ।
ਜਦੋਂ ਮੁਸੀਬਤ ਬਣੀ ਹੋਵੇ ਨਾ ਭੈਣ ਭਰਾਵਾਂ ਤੇ, ਭੈਣ ਭਰਾ ਹੀ ਸਾਥ ਦਿੰਦੇ ਹੁੰਦੇ ਆ।
ਉਹ ਸਾਥ ਮੈਂ ਤੇਰਾ ਅੱਗੇ ਵੀ ਦਿੱਤਾ ਸੀ ਤੇ ਗਾਂਹ ਵੀ ਦਊਂਗੀ। ਇਹ ਥੋੜਾ ਮੈਂ ਕਹਿਣ ਡਈ ਆਂ ਤੇਰਾ ਸਾਥ ਛੱਡ ਦੇਣ ਲੱਗੀ ਆਂ। ਮੈਂ ਆ ਜਾਊਂਗੀ ਫੇਰ।
ਨਹੀਂ ਨਹੀਂ ਭੈਣ ਜੀ, ਮੈਂ ਨਹੀਂ ਜੇ ਜਾਣ ਦੇਣਾ। ਭਾਜੀ ਨੂੰ ਫੋਨ ਕਰ ਦੋ, ਭਰਜਾਈ ਆਪਣੀ ਕੋਲ ਰੋਟੀ ਖਾ ਲੈਣਗੇ। ਦੋ ਚੌਵਾਂ ਦਿਨਾਂ ਨਾਲ ਉੱਥੇ ਕੀ ਹੋ ਚੱਲਿਆ ਵਾ? ਜਿੱਥੇ ਇੰਨੇ ਦਿਨ ਨਿਕਲੇ ਆ, ਦੋ ਚਾਰ ਦਿਨ ਹੋਰ ਸਹੀ।
ਚੱਲ ਕੋਈ ਗੱਲ ਨਹੀਂ, ਫਿਰ ਕਰਕੇ ਵੇਖਣੀ ਆ ਗੱਲ, ਕੀ ਕਹਿੰਦੇ ਆ।
ਆਹ ਕਰ ਲਓ ਭਾਜੀ ਨੂੰ ਫੋਨ ਤਾਂ ਕਹੋ ਕੋਈ ਗੱਲ ਨਹੀਂ, ਮਿੰਨਤ ਵਾਲੀ ਗੱਲ ਵਾ, 4-5 ਦਿਨ ਕੱਢ ਜੋ।
ਰਮਨ ਨੇ ਇਦਾਂ ਤਾਂ ਮੈਨੂੰ ਜਾਣ ਨਹੀਂਗਾ ਦੇਣਾ। ਇਦਾਂ ਕਰਦੀ ਆ, ਇਹਨਾਂ ਦਾ ਬਹਾਨਾ ਲਾਉਣੀ ਆ। ਇਹਨਾਂ ਚੌਥੇ ਤੇ ਤਾਂ ਆਉਣਾ ਹੀ ਆ। ਇਹਨਾਂ ਦੇ ਨਾਲ ਹੀ ਚੱਲ ਜੂੰਗੀ। ਇਦਾਂ ਠੀਕ ਰਹਿਣਾ ਕੰਮ। ਭੋਗ ਤੇ ਫੇਰ ਸਹੀ। ਕੀ ਪਤਾ ਹੁਣ ਇੱਥੇ ਕੀ ਬਣਨਾ ਹੈ ਤੇ ਕੀ ਨਹੀਂ।
ਜੋਬਨ।
ਆਜੋ ਭਾਜੀ। ਹੋਰ ਠੀਕ ਠਾਕ?
ਸੁੱਤਾ ਹੀ?
ਸਤਿ ਸ਼੍ਰੀ ਅਕਾਲ ਭਾਜੀ।
ਉਹ ਠੀਕ ਆ।
ਹੋਰ ਠੀਕ ਠਾਕ?
ਹਾਂਜੀ।
ਚੱਲ ਜਾਓ ਅੰਦਰੇ, ਜੋਤ ਅੰਦਰ ਹੀ ਬੈਠੀ ਆ। ਹੋਰ ਠੀਕ ਠਾਕ?
ਹਾਂ, ਵਧੀਆ ਯਾਰ।
ਕੀ ਕਰਦੇ ਆ ਇਹ?
ਕੱਖ ਨਹੀਂ, ਮੈਂ ਘਰੇ ਹੀ ਤੇ ਮੈਂ ਕਿਹਾ ਚੱਲ ਜੋਬਨ ਨਾਲ ਫੇਰਾ ਮਾਰ ਕੇ ਆਉਣਾ।
ਠੀਕ ਆ।
ਸਾਡੇ ਨਾਲ ਤੇ ਜੋਬਨ ਉਹ ਕੰਮ ਹੋਇਆ ਈ ਓ ਜਿਹੜਾ ਰੱਬ ਕਿਸੇ ਨਾਲ ਵੀ ਨਾ ਕਰਾਵੇ। ਸੋਚਿਆ ਕੀ ਸੀ ਤੇ ਹੋਇਆ ਕੀ ਯਾਰ। ਜੇ ਸਾਨੂੰ ਪਤਾ ਹੁੰਦਾ ਕਿ ਇਹਨਾਂ ਨੇ ਆਹ ਕੁਛ ਕਰਨਾ ਵਾ ਤੇ ਅਸੀਂ ਕੁੜੀ ਨੂੰ ਪਹਿਲੇ ਹੀ ਲੈ ਆਉਂਦੇ। ਉਹ ਜਦੋਂ ਵਿਚਾਰੀ ਘਰ ਆਈ ਸੀ ਨਾ, ਉਦੋਂ ਹੀ ਨਾ ਭੇਜਦੇ। ਤੇ ਨਾਲੇ ਪੋਸਟਮਾਰਟਮ ਦੀ ਰਿਪੋਰਟ ਆਈ ਭਲਾ ਕਿ ਨਹੀਂ?
ਰਿਪੋਰਟ ਤੇ ਉਦਾਂ ਜੇ ਟਾਈਮ ਲੱਗਣਾ ਵਾ ਆਉਂਦਿਆਂ।
ਹਾਂ।
ਤੇ ਮੈਂ ਵੀ ਉਦਾਂ ਕੀਤੀ ਇੱਕ ਦੋ ਜਣਿਆਂ ਨਾਲ ਗੱਲ, ਮੈਂ ਕਿਹਾ ਕਿਤੇ ਇਹ ਨਾ ਹੋਵੇ ਵੀ ਰਿਪੋਰਟ ਵਿੱਚ ਮੁੜ ਕੇ ਕੋਈ ਬਦਲਾਅ ਕਰਾ ਦੇਣਾ। ਤੇ ਉਦਾਂ ਬੰਦੇ ਤੇ ਕਹਿੰਦੇ ਕੋਈ ਗੱਲ ਨਹੀਂ ਵੀ ਇਹੋ ਜਿਹਾ ਕੰਮ ਨਹੀਂ ਹੁੰਦਾ, ਕੋਈ ਗੱਲ ਨਹੀਂ, ਠੀਕ ਹੀ ਰਹੇਗਾ ਸਭ ਕੁਝ।
ਹੂੰ। ਹੁਣ ਤਾਂ ਤੇ ਨਹੀਂ ਜੋਬਨ, ਫਿਰ ਪਤਾ ਨਹੀਂ ਕਿਉਂ ਐਵੇਂ ਡਰ ਜਿਹਾ ਲੱਗਣ ਡਿਆ ਈ ਓ।
ਹੂੰ।
ਤੇ ਲੋਕੀ ਨਾ ਕਈ ਕੁਛ ਕਰ ਜਾਂਦੇ ਹੁੰਦੇ ਆ।
ਨਾਲੇ ਪੈਸਾ ਕਈ ਕੁਛ ਕਰਾ ਦਿੰਦਾ ਵਾ, ਹਨਾ?
ਬਿਲਕੁਲ ਬਿਲਕੁਲ।
ਉਦਣ ਅਸੀਂ ਵੇਖਣ ਡਏ ਹਾਂ ਪੁਲਿਸ ਦੇ ਚਾਲ ਚੱਲਣ ਕੀ ਸੀਗੇ, ਵੇਖੇ ਤੁਸੀਂ ਵੇਖੇ ਅਸੀਂ ਵੇਖੇ, ਹਨਾ?
ਪੈਸੇ ਵੀ। ਉਹ ਆਹੋ, ਪੁਲਿਸ ਨੇ ਤੇ ਫਿਰ ਤੈਨੂੰ ਪਤਾ ਹੀ ਹੈ ਯਾਰ, ਪੈਸੇ ਤੇ ਲੱਭਣੇ ਹੀ ਆ।
ਤੇ ਇਹ ਆ ਵੀ ਕੋਈ ਨਹੀਂ, ਉੱਦਾਂ ਕੀਤੀ ਇੱਕ ਦੋ ਜਣਿਆਂ ਨਾਲ ਗੱਲ, ਸ਼ਹਿਰ ਵਾ ਭਾਜੀ ਇੱਕ, ਉਹਨਾਂ ਨਾਲ ਗੱਲ ਕੀਤੀ ਸੀ ਮੈਂ।
ਹੂੰ ਹੂੰ। ਠੀਕ ਆ।
ਕੋਈ ਨਹੀਂ ਫੇਰ ਜਾਊਂਗਾ ਉਹਨਾਂ ਨਾਲ ਤੇ ਉਹਨਾਂ ਨੂੰ ਨਹੀਂ ਕਹੂੰਗਾ ਉੱਦਾਂ ਵੈਸੇ ਚਲੋ।
ਆਹੋ, ਥੋੜ੍ਹਾ ਜਿਹਾ ਥੋੜ੍ਹਾ ਨਾ ਫੇਰਾ ਰੱਖੀ ਮਗਰ।
ਹੂੰ, ਕਰਨਾ ਹੀ ਪੈਣਾ ਵਾ ਹੁਣ, ਦੌੜ ਭਜਾਈ ਤੇ ਪੈਣੀ ਆ।
ਆਹੋ, ਬਿਲਕੁਲ ਬਿਲਕੁਲ।
ਪਰ ਹੁਣ ਇਹ ਆ ਵੀ ਇਹਨਾਂ ਨੂੰ ਛੱਡਣਾ ਨਹੀਂਗਾ।
ਨਹੀਂ ਯਾਰ, ਛੱਡਣ ਵਾਲਾ ਕੰਮ ਹੀ ਨਹੀਂ ਤੇ ਛੱਡਣ ਵਾਲਾ ਕੰਮ ਹੀ ਨਹੀਂ ਕੀਤਾ ਉਹਨਾਂ ਨੇ।
ਐਦਾਂ ਨਹੀਂ ਛੱਡਣਾ ਇਹਨਾਂ ਨੂੰ। ਆਹ।
ਤੇ ਕੰਮ ਤਾਂ ਬਹੁਤ ਮਾੜਾ ਹੋਇਆ ਵਾ। ਹੁਣ ਜੋਬਨ ਦਾ ਹੀ ਫੋਨ ਆਇਆ ਸੀ ਤੇ ਕਹਿਣ ਡਿਆ ਵੀ ਗੱਡੀ ਵਾਪਸ ਕਰਨ ਜਾਣੀ ਹੈ। ਹੁਣ ਇੰਨਾ ਕੁਝ ਕੀਤਾ ਸੀ ਕੁੜੀ ਵਾਸਤੇ ਵੀ ਕੁੜੀ ਦਾ ਘਰ ਵਸ ਜੇ, ਪੈਲੀ ਤੱਕ ਗਹਿਣੇ ਦੇ ਛੱਡੀ ਉਹਨੇ, ਤੇ ਫਿਰ ਵੀ ਆਹ ਕੰਮ ਇਹਨਾਂ ਨੇ ਕਰ ਛੱਡਿਆ। ਇਹ ਅਸੀਂ ਕਦੇ ਸੋਚਿਆ ਵੀ ਨਹੀਂ ਵੀ ਇੰਨਾ ਮਾੜਾ ਟੱਬਰ ਨਿਕਲੂਗਾ ਇਹ।
ਪਤਾ ਨਹੀਂ ਦੀਦੀ ਕਾਹਦਾ ਲਾਲਚ ਸੀਗਾ ਇਹਨਾਂ ਨੂੰ। ਜੇ ਹੋਰ ਕੋਈ ਗੱਲ ਹੀ ਤੇ ਦੱਸ ਦਿੰਦੇ। ਜਿੱਥੇ ਅਸੀਂ ਗੱਡੀ ਲੈ ਕੇ ਦਿੱਤੀ ਆ, ਹੋਰ ਵੀ ਕੋਈ ਚੀਜ਼ ਲੈ ਦਿੰਦੇ, ਪਰ ਸਾਡੀ ਕੁੜੀ ਦੀ ਜਾਨ ਤੇ ਨਾ ਲੈਂਦੇ। ਇਹ ਤੇ ਇਹਨਾਂ ਜੱਗੋਂ ਹੀ ਬਾਹਰ ਕਰਤੀ ਹੈ।
ਤੇ ਰੁਪਿੰਦਰ ਦਾ ਕੋਈ ਫੋਨ ਨਹੀਂ ਆਇਆ ਪਹਿਲਾਂ ਕੋਈ ਵੀ, ਜਾਂ ਕਿੱਦਾਂ ਵੀ ਤੰਗ ਕਰਨ ਦੇ ਆ ਜਾਂ ਕਿੱਦਾਂ?
ਦੀਦੀ, ਫੋਨ ਕੀ ਆਉਣਾ ਵਾ? ਜਦੋਂ ਘਰ ਦੇ ਵਿੱਚ ਨਿੱਕੀ ਨਿੱਕੀ ਧੁੱਖ ਧੁਕੀ ਧੁਖਦੀ ਹੋਵੇ ਨਾ, ਫਿਰ ਨਹੀਂ ਸਮਝ ਆਉਂਦੀ ਵੀ ਕੀ ਬਣਦਾ ਵਾ। ਹੁਣ ਜੇ ਉਹਨੂੰ ਇੱਥੋਂ ਲੈ ਹੀ ਗਏ ਸੀ ਤੇ ਫਿਰ ਚੰਗੀ ਤਰ੍ਹਾਂ ਰਹਿੰਦੇ ਉਹਦੇ ਨਾਲ। ਉਹਦੇ ਵਿਚਾਰੀ ਆ ਹੀ ਗਈ ਸੀ ਇੱਕ ਵਾਰੀ ਦੁਖੀ ਹੋ ਕੇ, ਫਿਰ ਉਹ ਸਾਡੇ ਵੱਲ ਵੇਖਦੀ ਆ ਵੀ ਮੈਂ ਬਾਰ-ਬਾਰ ਜਾ ਕੇ ਵੀਰ ਨੂੰ ਤੰਗ ਵੀ ਕੀ ਕਰਾਂ। ਉਹ ਫਿਰ ਵਿਚਾਰੀ ਚੁੱਪ ਕੀਤੀ ਰਹੀ ਤੇ ਪਤਾ ਨਹੀਂ ਉਹ ਦਿਨ ਉਹਦੇ ਨਾਲ ਕੀ ਬਣਿਆ ਹੋਣਾ, ਕਿਹੜੀਆਂ ਗੱਲਾਂ ਵਾ ਜਿਹੜੀਆਂ ਉਹ ਅੰਦਰ ਦੀਆਂ ਅੰਦਰ ਹੀ ਲੈ ਕੇ ਬਹਿ ਗਈ।
ਕੋਈ ਗੱਲ ਨਹੀਂ ਜੋਤ, ਟੈਨਸ਼ਨ ਨਹੀਂ ਲੈਣੀ ਹੁਣ ਕਿਸੇ ਗੱਲ ਦੀ। ਹੋਇਆ ਤਾਂ ਬਹੁਤ ਮਾੜਾ ਹੈ, ਕੁਝ ਕਿਸਮਤ ਤੁਹਾਡੀ ਮਾੜੀ, ਕੁਝ ਰੁਪਿੰਦਰ ਦੀ। ਤੇ ਕੋਈ ਗੱਲ ਨਹੀਂ, ਜਿੱਥੇ ਵੀ ਲੋੜ ਹੋਏਗੀ ਨਾ ਸਾਨੂੰ ਦੱਸਣਾ, ਜੇ ਕਿਤੇ ਗਵਾਹੀ ਵੀ ਦੇਣੀ ਪਏਗੀ ਤਾਂ ਅਸੀਂ ਪਿੱਛੇ ਨਹੀਂ ਹਟਦੇ, ਅਸੀਂ ਜ਼ਰੂਰ ਦੇਵਾਂਗੇ।
ਉਹ ਤੇ ਪਤਾ ਹੈ ਦੀਦੀ, ਤੁਸੀਂ ਸਾਡੇ ਨਾਲ ਹੀ ਜੇ, ਪਰ ਉਹ ਜਿਹੜੀ ਵਿਚਾਰੀ ਦੁਨੀਆ ਤੋਂ ਚਲ ਗਈ ਆ, ਉਹਨੇ ਤੇ ਨਹੀਂ ਨਾ ਮੁੜ ਕੇ ਆਉਣਾ। ਕਿੰਨੇ ਲਾਡਾਂ ਨਾਲ ਪਾਲੀ ਸੀ ਤੇ ਕਿੰਨੇ ਚਾਵਾਂ ਨਾਲ ਵਿਆਹੀ ਸੀ ਕਿ ਵੀ ਆਪਣੇ ਘਰ ਖੁਸ਼ ਰਹੂਗੀ। ਕੀ ਪਤਾ ਸੀ ਵੀ ਇੰਨੇ ਮਾੜੇ ਨਿਕਲਣੇ।
ਰੁਪਿੰਦਰ ਦੀ ਕਮੀ ਤਾਂ ਨਹੀਂ ਕੋਈ ਪੂਰੀ ਕਰ ਸਕਦਾ, ਉਹ ਤਾਂ ਹੁਣ ਸਾਰਿਆਂ ਨੂੰ ਹੀ ਪਤਾ ਹੈ, ਪਰ ਹੌਸਲਾ ਕਰਨਾ ਪੈਣਾ। ਜੋਤ, ਹੁਣ ਤੁਸੀਂ ਵੀ ਹੌਸਲਾ ਰੱਖੋ, ਨਾਲੇ ਆਂਟੀ ਜੀ ਨੂੰ ਵੀ ਹੌਸਲਾ ਦਿਓ। ਹੁਣ ਉਹਨਾਂ ਵਾਸਤੇ ਤਾਂ ਤੁਸੀਂ ਹੀ ਹੋ ਨਾ, ਤੁਸੀਂ ਸਭ ਕੁਝ ਕਰਨਾ ਜੋ ਕਰਨਾ ਹੈ।
ਗੱਲ ਤੇ ਤੁਹਾਡੀ ਠੀਕ ਆ ਦੀਦੀ, ਉਹਨਾਂ ਨੂੰ ਤੇ ਅਸੀਂ ਕੋਈ ਗੱਲ ਦੱਸਦੇ ਨਹੀਂ ਸੀ ਡਰਦੇ, ਤੇ ਹੁਣ ਵਿਚਾਰਿਆਂ ਨੂੰ ਪਤਾ ਲੱਗਾ ਵਾ ਤੇ ਬੜਾ ਧੱਕਾ ਜਿਹਾ ਲੱਗਾ ਹੈ। ਫਿਰ ਵੀ ਕੋਸ਼ਿਸ਼ ਤੇ ਇਹੋ ਕਰਨ ਦੀ ਆ ਵੀ ਘਰ 'ਚ ਮਾਹੌਲ ਠੀਕ ਹੀ ਬਣਿਆ ਰਵੇ, ਮੰਮੀ ਠੀਕ ਠਾਕ ਰਹਿਣ, ਪਰ ਏਡੀ ਵੱਡੀ ਗੱਲ ਹੋਈ ਆ, ਟਾਲੀ ਵੀ ਕਿਵੇਂ ਜਾ ਸਕਦੀ।
ਉਹ ਤਾਂ ਗੱਲ ਸਹੀ ਹੈ ਜੋਤ, ਹੁਣ ਕੋਈ ਕੁਛ ਵੀ ਨਹੀਂ ਕਰ ਸਕਦਾ।